ਨੀ ਕਵਲ, ਪੂਨਮ, ਮੈਂ ਚੱਲੀ ਆ ਛੱਬੀ ਕੋਲ ਤੇ ਮੈਂ ਆ ਜਾਣਾ ਤਾਂ ਮੁੜ ਕੇ ਸ਼ਾਮਾਂ ਨੂੰ, ਤੇ ਕੰਮ ਕੁਮ ਕਰ ਲਿਓ ਤੇ ਧਿਆਨ ਨਾਲ ਰਿਓ ਤੇ ਬੂਹਾ ਨਾ ਲੱਥਾ ਛੱਡਿਓ, ਬੜੇ ਮੰਗਣ ਵਾਲੇ ਫਿਰਦੇ ਜੇ।
ਹਾਂਜੀ ਮੰਮੀ। ਚੰਗਾ। ਠੀਕ ਆ ਮੰਮੀ।
ਠੀਕ ਹੈ? ਆਹੋ, ਤੇ ਮੈਂ ਆ ਜਾਣਾ ਸ਼ਾਮਾਂ ਨੂੰ।
ਠੀਕ ਆ।
ਉਦਾਂ ਹੀ ਚੱਲੇ ਮੰਮੀ ਦੀਦੀ ਕੋ?
ਆਹੋ, ਉਦਾਂ ਹੀ ਚੱਲੀ ਆ, ਉਹ ਪ੍ਰਾਹੁਣਾ ਬੜਾ ਤੰਗ ਕਰਦਾ ਤੇ ਮੈਂ ਕਿਹਾ ਵੇਖ ਕੇ ਆਵਾਂ। ਉਦੋਂ ਤੇ ਮੈਂ ਕਿਹਾ ਸੀ ਡਾਕਟਰ ਨਾਲ ਲੈ ਕੇ ਜਾਊਂਗੀ ਤੇ ਫਿਰ ਮੈਂ ਟਾਈਮ ਨਹੀਂ ਉਹਦਾ, ਤੇ ਮੈਂ ਮੈਂ ਹੋ ਕੇ ਆਉਣੀ ਆ।
ਅੱਛਾ, ਚੱਲ ਕੋਈ ਨੀ।
ਦੀਦੀ ਗੱਲ ਸੁਣੋ, ਮੰਮੀ ਤੇ ਵਾਂਢੇ ਚਲ ਗਈ ਆ, ਬਾਬੇ ਨੂੰ ਸੱਦ ਲਈਏ ਫਿਰ ਅੱਜ।
ਸੱਦ ਲੈਨੇ ਆਹੋ, ਅੱਜ ਬਹਾਨਾ ਹੈਗਾ ਆਪਣੇ ਕੋਲ।
ਹਨਾ? ਏਦਾਂ ਕਰੀਏ, ਬਾਬੇ ਨੂੰ ਫੋਨ ਕਰ ਲੈਨੇ ਆ, ਇੱਥੇ ਬਾਹਰ ਮੰਜੀ ਤੇ ਬਹਿ ਕੇ ਕਰ ਲੈਨੇ। ਜਾਓ ਤੇ ਫੋਨ ਲੈ ਆਓ।
ਮੈਂ ਫੋਨ ਲੈ ਕੇ ਆਉਂਦੀ ਤੇ ਬਾਹਰ ਬਹਿ
ਆ ਮੈਂ ਇੱਥੇ ਬਹਿਨੀ ਆ।
ਆਲੇ ਫੋਨ। ਮੈਂ ਗੱਲ ਕਰਾਂ ਕਿ ਤੂੰ ਗੱਲ ਕਰੂੰਗੀ?
ਤੁਸੀਂ ਗੱਲ ਕਰੋ ਦੀਦੀ।
ਚੱਲ ਮੈਂ ਆਉਂਦੀ।
ਬਾਬਾ ਜੀ, ਫੋਨ ਆਇਆ ਕਿਹਦਾ, ਲੋ ਵੇਖੋ।
ਲੈ ਵੀ ਖੁੱਲ ਗਈ ਚੇਲਿਆ ਕਿਸਮਤ ਆਪਣੀ। ਹੈਲੋ।
ਹੈਲੋ ਬਾਬਾ, ਸਤਿ ਸ਼੍ਰੀ ਅਕਾਲ। ਬਾਬਾ ਜੀ, ਬਾਬਾ ਕਾਲਾ ਵਾਲਾ ਬੋਲਦਾ? ਬਾਬਾ ਜੀ, ਅਸੀਂ ਉਹੋ ਹੀ ਆ ਜਿਹੜੀਆਂ ਰਾਤ ਉਦਣ ਆਈਆਂ ਨੀ, ਤੁਹਾਨੂੰ ਟੌਪਸ ਦੇ ਕੇ ਗਏ ਸੀ।
ਹਾਂਜੀ ਹਾਂਜੀ, ਲੱਗ ਗਿਆ ਬੀਬੀ ਪਤਾ ਮੈਨੂੰ। ਉਦਣ ਆਏ ਡੇਰੇ ਤੁਸੀਂ ਟੋਸ ਦੇ ਗਏ।
ਬਾਬਾ ਜੀ, ਤੁਸੀਂ ਕਿਹਾ ਸੀ ਨਾ ਜਿੱਦਣ ਤੁਹਾਡੀ ਸੱਸ ਵਾਂਢੇ ਜਾਊਗੀ ਉਦੋਂ ਤੁਸੀਂ ਮੈਨੂੰ ਬੁਲਾ ਲਿਓ। ਹਾਂਜੀ, ਅੱਜ ਗਏ ਆ ਤੇ ਅੱਜ ਤੁਸੀਂ ਏਦਾਂ ਕਰਿਓ ਵੀ ਹੈ ਨੀ ਘਰੇ ਕੋਈ ਵੀ, ਤੇ ਤੁਸੀਂ ਆ ਜਾਇਓ ਤੇ ਹਵਨ ਕਰ ਜਿਓ। ਨਹੀਂ ਬਾਬਾ ਜੀ, ਅੱਜ ਹੀ ਆਇਓ ਤੁਸੀਂ। ਅੱਜ ਉਹ ਵਾਂਢੇ ਗਏ ਆ ਨਾ ਤੇ ਅੱਜ ਘਰੇ ਹੈ ਨੀ ਕੋਈ ਵੀ।
ਤੇ ਕੋਈ ਨਹੀਂ ਕਰ ਦਾਂਗੇ। ਤੇ ਆਹ ਜਿਹੜੀ ਸਮੱਗਰੀ ਕਹੀ ਤੁਹਾਨੂੰ ਕੀਤਾ ਉਹਦਾ ਜੁਗਾੜ? ਸਮੱਗਰੀ ਵੱਖਰੀ ਲਿਆਉਣੀ ਆ, ਬੋਤਲ ਤੇ ਮੁਰਗਾ ਵੱਖਰਾ ਲਿਆਉਣਾ ਜੀ। ਹਾਂਜੀ, ਇਹ ਇੰਤਜ਼ਾਮ ਕੀਤਾ ਤੇ ਦੱਸੋ ਫਿਰ ਆਏ ਨੇ ਤੁਹਾਡਾ ਕਰ ਦਿੰਦੇ ਹਵਨ। ਦੱਸਿਓ ਮੈਨੂੰ।
ਬਾਬਾ ਜੀ, ਸਾਡੇ ਕੋਲ ਸਮੱਗਰੀ ਨਹੀਂ ਲਿਆਂਦੀ ਗਈ, ਤੁਸੀਂ ਸਮੱਗਰੀ ਲੈ ਆਇਓ।
ਅੱਛਾ ਠੀਕ ਆ। ਚੇਲਿਆ ਬੀਬੀ ਦੇ ਕਹਿਣ ਦੀ ਵੀ ਸਮੱਗਰੀ ਦਾ ਸਮ- ਉਹ ਨਹੀਂ ਆ ਹੱਲ ਤੇ ਭੇਟਾ ਵੱਧ ਦੇ ਦਾਂਗੇ, ਕਿੱਦਾਂ ਕਰੀਏ?
ਏਦਾਂ ਕਰ ਲਓ।
ਚਲੋ ਠੀਕ ਆ ਬੀਬੀ ਜੀ, ਕਰ ਤੇ ਦੇਵਾਂਗੇ ਪਰ ਪੈਸੇ ਵੱਧ ਲੱਗਣੇ ਜੀ ਥੋੜ੍ਹੇ ਜਿਹੇ। ਹਾਂਜੀ, ਉੱਦਾਂ ਪੰਜ ਹਜ਼ਾਰ 'ਚ ਹੋਣਾ ਸੀ ਤੇ ਹੁਣ ਦਸ ਹਜ਼ਾਰ ਰੁਪਈਆ ਲੱਗਣਾ ਜੇ ਨਾਲ। ਵੇਖ ਲਓ ਜੇ ਕਰ ਸਕਦੇ ਕਰ ਦਾਂਗੇ। ਹੂੰ।
ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਤੇ ਫਿਰ ਤੁਸੀਂ ਏਦਾਂ ਕਰੋ, ਰਹਿਣ ਦਿਓ।
ਠੀਕ ਹੈ ਠੀਕ ਹੈ ਜੀ, ਇੱਕੋ ਮਿੰਟ ਕਰਦਾ ਤੁਹਾਨੂੰ, ਇੱਕੋ ਮਿੰਟ ਇੱਦਾਂ ਹੋਲਡ ਹੀ ਰਹਿਣ ਦਿਓ। ਠੀਕ ਹੈ, ਬੀਬੀਆਂ ਕਹਿੰਦੀਆਂ ਵੀ ਇੰਨੇ ਪੈਸੇ ਹੈ ਨਹੀਂ ਆ ਤੇ ਰਹਿਣ ਦਿਓ ਤੁਸੀਂ, ਫਿਰ ਕਿੱਦਾਂ।
ਬਾਬਾ ਜੀ ਤੁਸੀਂ ਉਹਨਾਂ ਨੂੰ ਹਾਂ ਕਰ ਦਿਓ, ਆਪਾਂ ਇੰਨੇ ਤੋਂ ਵੀ ਜਾਣਾ ਜੇ, ਫਿਰ ਆਪਾਂ ਉੱਥੇ ਜਾ ਕੇ ਵਾਹਵਾ ਲੁੱਟ ਮਾਰ ਕਰ ਲੈਣੀ, ਸਾਡੇ ਕੋਲ ਵਾਹਵਾ ਸਮਾਨ ਹੋ ਜਾਣਾ ਜੀ। ਹਾਂ ਕਰ ਦਿਓ ਉਹਨਾਂ ਨੂੰ।
ਚੱਲ ਠੀਕ ਕੋਈ ਨਹੀਂ ਕਰ ਦਿੰਦੇ, ਕਹਿ ਦਈਏ ਉਹਨਾਂ ਨੂੰ ਵੀ ਆਏ ਨੇ ਆਪਾਂ ਇੰਨੇ ਜੀ।
ਹਾਂਜੀ।
ਰਹਿਣ ਦਿਓ ਹੋਲਡ ਤੇ। ਚੇਲਿਆ ਵੀ ਦੂਜੇ ਚੇਲੇ ਨਾਲ ਸਲਾਹ ਨਹੀਂ ਕੀਤੀ ਕਿੱਦਾਂ ਕਰੀਏ।
ਬਾਬਾ ਜੀ ਉਹਦੇ ਨਾਲ ਕੀ ਸਲਾਹ ਕਰਨੀ, ਖਾਣ ਲੱਗਿਆ ਤੇ ਵਹਿੰਦਾ ਨਹੀਂ, ਉਹਨੇ ਹੁਣ ਫਲੈਸ਼ ਚੋਂ ਤੇ ਨਿਕਲਣਾ ਨਹੀਂ ਆ, ਉਹਨਾਂ ਕੀ ਸਲਾਹ ਕਰਨੀ ਜੇ, ਨਾਲ ਕੁਝ ਇੰਤਜ਼ਾਮ ਕਰਨਾ ਪੈਣਾ, ਇਹਦੇ ਡਾਇਪਰਾਂ ਦਾ ਵੀ ਕੁਛ ਕਰਨਾ ਪੈਣਾ ਵਾ ਜਿਹੜਾ ਨਵਾਂ ਚੇਲਾ ਆਇਆ ਵਾ ਸਾਡੇ ਕੋਲ।
ਹਾਂ ਚੱਲ ਇਹਦੇ ਡੈਪਰਾਂ ਜੋਗੇ ਤੇ ਕਰ ਲੈਨੇ ਕਿਸੇ ਕੋਲ ਦਾ ਲੁੱਟ ਮਾਰ ਇੱਥੇ ਮੱਥਾ ਟੇਕਣ ਆਉਂਦੇ ਤੇ ਹੁਣ ਵੱਡੇ ਚੇਲੇ ਦਾ ਕਰੀਏ, ਉਹਦੀ ਟੱਟੀਆਂ ਦੀ ਕਿੱਦਾਂ ਕਰੀਏ।
ਜਿੰਨਾ ਚਿਰ ਨੂੰ ਉਹਨੇ ਬਾਹਰ ਆਉਣਾ, ਉਹਨਾਂ ਚਿਰ ਨੂੰ ਬੀਬੀਆਂ ਨੇ ਮੁੱਕਰ ਜਾਣਾ ਵਾ। ਆਪਾਂ ਤਿਆਰੀ ਕਰਦੇ ਆ ਜਾਣ ਦੀ ਤੇ ਜਿੰਨਾ ਚਿਰ ਨੂੰ ਆਪਾਂ ਤਿਆਰੀ ਕਰਨੀ ਉਹਨਾਂ ਚਿਰ ਨੂੰ ਉਹਨੇ ਬਾਹਰ ਆ ਜਾਣਾ ਵਾ।
ਚਲੋ ਚੇਲੇ ਏਦਾਂ ਕਰ ਦਿੰਦੇ।
ਹਾਂ ਕਰ ਦੋ ਫਿਰ ਉਹਨਾਂ ਨੂੰ।
ਚਲੋ ਠੀਕ। ਹਾਂਜੀ ਬੀਬੀ ਜੀ ਕੋਈ ਗੱਲ ਨਹੀਂ, ਅਸੀਂ ਆਏ ਨੇ ਸ਼ਾਮਾਂ ਨੂੰ। ਹਾਂਜੀ ਕੋਈ ਨਹੀਂ, ਤੁਸੀਂ ਤਿਆਰੀ ਕਰੋ, ਅਸੀਂ ਸ਼ਾਮਾਂ ਨੂੰ ਆਏ ਨੇ। ਠੀਕ ਹੈ ਜੀ, ਪਹੁੰਚ ਜਾਂਦੇ ਤੁਹਾਡੇ ਕੋਲ। ਓਕੇ
ਠੀਕ ਆ ਠੀਕ ਆ ਬਾਬਾ ਜੀ, ਆ ਜਾਓ ਫਿਰ, ਜਲਦੀ ਆਇਓ।
ਠੀਕ ਹੈ, ਓਕੇ ਜੀ, ਕੋਈ ਗੱਲ ਨਹੀਂ, ਆਏ ਨੇ ਬੀਬੀ। ਹਾਂਜੀ ਤਿਆਰੀ ਕਰੋ ਤੁਸੀਂ, ਪਹੁੰਚ ਜਾਂਦੇ ਹਾਂ। ਓਕੇ ਠੀਕ।
ਠੀਕ ਆ ਠੀਕ ਆ।
ਕੋਈ ਨੀ ਦੀਦੀ, ਇੱਕ ਵਾਰੀ ਬਾਬੇ ਨੂੰ ਆ ਲੈਂਦੇ, ਹਵਨ ਕਰ ਲੈਂਦੇ। ਜਦੋਂ ਸਾਡਾ ਹਵਨ ਹੋ ਗਿਆ ਫਿਰ ਖਾਲੀ ਹੱਥ ਹੀ ਭਜਾਵਾਂਗੇ ਬਾਹਰ ਨੂੰ, ਵੇਖੀ ਮੁੜਦਾ ਬਾਹਰ।
ਇਹ ਨਾ ਨਾ ਹੋਵੇ ਬਾਬਾ ਫਿਰ ਪੁੱਠੀਆਂ ਹੀ ਪਾ ਦੇ ਆਪਣੇ ਤੇ।
ਨਹੀਂ ਪਾਉਂਦਾ ਪੁੱਠੀਆਂ, ਕੋਈ ਗੱਲ ਨਹੀਂ। ਅਸੀਂ ਕਹਾਂਗੇ ਸਾਡੇ ਕੋਲ ਹੈ ਹੀ ਨਹੀਂ ਪੈਸੇ, ਕੋਈ ਨੀ ਕਿਸ਼ਤਾਂ 'ਚ ਪੈਸੇ ਦੇ ਦਾਂਗੇ, ਬਹੁਤੀ ਗੱਲ ਤੇ।
ਬਾਬੇ ਦੇ ਤੇ ਬਾਬੇ ਦੇ ਤੇ ਚੇਲੇ ਵੀ ਬੜੇ ਮਿੰਚ ਲਾਗ ਜੇ ਲੱਗਦੇ ਆ ਤੇ।
ਚਲੋ ਕੋਈ ਗੱਲ ਨਹੀਂ, ਆਪੇ ਬਾਬਾ ਸਾਂਭ ਲਏਗਾ ਉਹਨਾਂ ਨੂੰ। ਅਸੀਂ ਉਹਨੂੰ ਕਹਾਂਗੇ ਕਿਸ਼ਤਾਂ ਦੇ ਦਾਂਗੇ ਪੈਸੇ, ਕੋਈ ਗੱਲ ਨਹੀਂ। ਹਵਨ ਤੇ ਹੋ ਜਾਏ ਇੱਕ ਵਾਰੀ, ਸਾਡੀ ਸੱਸ ਵਾਸਤੇ ਹੈਗੀ, ਸਾਰਾ ਕੁਝ ਹੋ ਜਾਣਾ ਠੀਕ। ਚੱਲ ਹਨਾ, ਆਹੋ ਚੱਲ।
ਚੱਲ ਕੋਈ ਨਹੀਂ, ਇੱਕ ਵਾਰੀ ਤੇ ਕਰਦੇ ਆ ਨਾ ਹੱਲ।
ਵਧੀਆ ਨਿੱਕੇ ਚੇਲੇ ਨੂੰ ਵੀ ਖੜਨਾ ਨਾਲ, ਫਿਰ ਇਹਨੂੰ ਵੀ ਤਿਆਰ ਤਿਊਰ ਕਰੋ, ਡਾਪੂ ਡੁੱਪੂ ਲਾਓ।
ਨਹੀਂ ਨਹੀਂ ਇਹਨੇ ਚੇਲੇ ਉੱਥੇ ਕੀ ਕਰਨਾ, ਇਹਨੂੰ ਡੈਪਰ ਲਾ ਕੇ ਘਰੇ ਛੱਡ ਜਾਂਦੇ ਆ।
ਠੀਕ
ਆ ਤੇ ਹੋਰ ਦੂਜੇ ਨੂੰ ਕਹਿੰਦੇ ਨਹੀਂ ਦੇਖਭਾਲ ਲਈ, ਠੀਕ ਆ, ਇਹਨੂੰ ਘਰੇ ਰਹਿਣ ਦਿੰਦੇ।
ਠੀਕ।
ਤੂੰ ਘਰੇ ਰਹਿਣਾ ਹੀ ਨਹੀਂ, ਜਾਣਾ ਨਹੀਂ, ਤੇਰਾ ਉੱਥੇ ਕੋਈ ਕੰਮ ਨਹੀਂ ਆ, ਤੂੰ ਘਰੇ ਰਹਿਣਾ, ਠੀਕ ਆ? ਠੀਕ ਆ ਨਾ, ਸਮਝ ਗਿਆ? ਚੀਜ਼ੀ ਲਿਆ ਦਾਂਗਾ ਤੈਨੂੰ, ਠੀਕ ਆ? ਨਹੀਂ ਨਹੀਂ ਸ਼ਹਿਰ ਨਹੀਂ ਜਾਣਾ, ਤੂੰ ਘਰੇ ਰਹਿਣਾ ਵਾ। ਉਹ ਚੇਲਿਆ ਚੱਲ ਚਲੀਏ, ਉਹਨੂੰ ਕੱਢੀਏ ਬਾਹਰ, ਫਿਰ ਚੱਲੀਏ, ਟਾਈਮ ਹੋ ਗਿਆ ਬੜਾ।
ਚਲੋ ਬਾਬਾ ਜੀ ਚਲੀਏ।
ਚਲ ਆ ਵੇਖੀ ਕੀ ਕਰਦਾ। ਓਏ ਆ ਜਾ ਚੇਲਿਆ ਬਾਹਰ ਚੱਲੀਏ, ਟਾਈਮ ਬੜਾ ਹੋ ਗਿਆ ਵਾ, ਜਾਣਾ ਉਹਨਾਂ ਦੇ ਘਰਾਂ ਬੰਦੇ।
ਜਾ ਬਾਬਾ ਨੂੰ ਲੈਟਰਿੰਗ ਤੇ ਪਹਿਲਾਂ ਤੇ ਕੀ ਜਾਣਾ।
ਬੂਹਾ ਤੇ ਖੋਲ, ਕੀ ਹੋ ਗਿਆ ਵਾ? ਕਰ ਦਿੰਦੇ ਤੇਰਾ ਹੱਲ, ਨਿਕਲ ਬਾਹਰ।
ਆ ਗਿਆ ਬਾਬਾ, ਤੂੰ ਜਾ, ਮੈਂ ਆ ਗਿਆ।
ਬੂਹਾ ਖੋਲ, ਬੂਹਾ ਤੇ ਖੋਲ।
ਚੱਲ ਚਲੀਏ, ਕੁਛ ਨਹੀਂ ਹੋ ਗਿਆ। ਹੈਂ?
ਨਹੀਂ ਬਾਬਾ, ਬਾਬਾ ਬੁਲਾ ਕੇ।
ਉਹ ਕੁਛ ਨਹੀਂ ਹੋ ਗਿਆ, ਤਗੜਾ ਹੋ। ਹੈਂ?
ਅਰੇ ਹਾਂ
ਚੱਲ ਚਲੀਏ, ਆ ਜਾਗਾ, ਟਾਈਮ ਬੜਾ ਹੋ ਗਿਆ। ਚੱਲ ਹਾਏ ਹਾਏ ਕਰੀਏ ਨਾ, ਚੱਲ
ਬਾਬਾ, ਇੱਕ ਮਿੰਟ ਤੋੜੀ ਨਾ ਪੂੰਝਾ ਮੈਂ।
ਚੱਲ ਪਹੁੰਚ ਛੇਤੀ ਆ ਤੋਲੀਆ ਬਾਹਰ ਚਲਾ। ਤੈਨੂੰ ਉੱਥੇ ਡਾਕਟਰ ਕੋਲ ਗੋਲੀਆਂ ਲੈ ਦੇਣਾ, ਪੈ ਜਾਂਦਾ ਫਰਕ, ਆ ਜਾ। ਜੇ ਨਾ ਫਰਕ ਪਊਗਾ ਫਿਰ ਤੈਨੂੰ ਉੱਥੋਂ ਘੱਲ ਦਾਂਗੇ, ਆ ਜਾ। ਚੱਲ ਤੁਰ ਚੱਲ। ਸਾ- ਮੇਰੀ ਗੱਲ ਸੁਣ, ਏਦਾਂ ਹੀ ਕੱਢ ਕੇ ਲਿਆ ਗੱਡੀ ਆਪਣੀ। ਹੈਂ? ਲਿਆ ਛੇਤੀ ਲਿਆ, ਜਾ ਚੇਲਿਆਂ ਨਾਲ ਕਢਾ ਦੇ ਜਾ ਕੇ ਜਾ। ਕੱਢ ਜਾਊਂਗਾ ਬਾਹਰ, ਮਾਰੀ ਟਾਕੀ ਟੁਕੀ ਤੇ ਕਿ ਨਹੀਂ?
ਬਾਬਾ, ਮੈਂ ਨਾ ਪੂਰਾ ਲਸ਼ਕਾਇਆ ਅੱਜ।
ਤੇ ਲਿਆ ਬਾਹਰ ਫਿਰ ਵੇਖੀਏ ਹਾਲ। ਲਿਆ ਲਿਆ, ਸ਼ਾਬਾਸ਼, ਲਿਆ ਫਿਰ ਲੈ ਕੇ ਦਿੰਦੇ ਤੈਨੂੰ ਦਵਾਈ। ਉਧਰੋਂ ਮਿਲ ਗਈ ਨਾ ਮਾਇਆ ਕਿਤੇ।
ਆਹੋ।
ਅੱਜ ਵੇਖੀ ਬੁੱਲੇ ਲੁੱਟਣੇ ਅਸੀਂ।
ਤੇ ਹੋਰ ਲੁੱਟਣੇ ਨੀ ਦੱਸ ਭਲਾ।
ਤੇਰਾ ਤਾਂ ਅੱਗੇ ਨੀ ਢਿੱਡ ਠੀਕ ਹੁੰਦਾ, ਤੂੰ ਕੀ ਬੁੱਲੇ ਲੁੱਟਣੇ?
ਕੋਈ ਨੀ ਬਾਬਾ, ਕੋਈ ਨੀ, ਦਵਾਈ ਲੈ ਲੂੰਗਾ।
ਹੈਂ? ਹਾਂਜੀ।
ਬਾਬਾ, ਐਨਕਾਂ ਲਿਆਵਾਂ ਤੇਰੀਆਂ?
ਐਨਕਾਂ ਵੀ ਲਾਉਨੇ, ਇਹਦਾ ਕੀ ਕਰਨਾ ਵਾ?
ਬਾਬਾ ਮੇਰਾ ਜਾ ਯਾਰ, ਮੇਰਾ ਭਰਾ ਤੂੰ ਕੋਲੇ ਚੱਲ ਜਾ।
ਜਾ ਤੂੰ ਘਰ ਜਾ ਯਾਰ, ਘਰ ਚੱਲ ਜਾ। ਜਾ ਚੱਲ ਜਾ ਘਰ, ਇੱਥੇ ਹੀ ਛੱਡ ਦੇ, ਇੱਥੇ ਹੀ ਛੱਡ ਦੇ। ਚੱਲ ਜਾ, ਚੱਲ ਜਾ ਘਰ।
ਜਾ ਯਾਰ, ਚੱਲ ਜਾ।
ਕਿੱਥੇ ਯਾਰ ਇਹਨੂੰ ਜਾਣ ਦੇ ਘਰ, ਉੱਥੇ ਚੋਰੀ ਹੋਣੀ, ਕ- ਛਿੱਤਰ ਪਤਾਣ ਹੀ ਹੋਣਾ, ਇਹਨੂੰ ਕਿੱਥੇ ਲਈ ਫਿਰਾਂਗੇ?
ਮੈਂ ਕਹਿਣ ਡਿਆ ਵਾਂ।
ਜਾ ਚੱਲ ਜਾ ਘਰ।
ਜਾ ਓਏ।
ਉਹ ਜਾ ਚੱਲ ਜਾ ਘਰ ਗੁਰੂਆ। ਚੱਲ ਕੱਢ ਚੱਲੇ ਮੇਰੇ ਭਰਾ ਦੀ ਐਨਕਾਂ, ਚੱਲੀਏ ਫਿਰ।
ਚੱਲ ਫਿਰ ਬਾਬਾ ਚੱਲੀਏ। ਆਨਾ ਬਾਬਾ।
ਵੇਖ ਕੇ ਆਈਏ ਕੀ ਮਾਹੌਲ ਹੋਣਾ ਘਰ।
ਬਾਬਾ ਜੀ, ਹਵਨ ਦਾ ਸਮੱਗਰੀ।
ਚੱਲ ਚੱਲਿਆ ਬਹੁ ਵਿੱਚ ਬਹਿ ਜਾ, ਬਹਿ ਜਾ।
ਬਾਬਾ, ਗਾੜੀ ਜਾ ਕੇ ਨਾ ਬਈਏ।
ਇੱਥੇ ਬਹਿ ਜਾ, ਇੱਥੇ ਕੀ ਆ?
ਚੱਲ ਬਾਬਾ ਫਿਰ।
ਟੂ ਲੱਖ ਪੈਂਦਾ।
ਮੈਂ ਕਿੱਥੋਂ ਆ?
ਤੂੰ ਇਹਦੇ ਨਾਲ ਇਹਨੂੰ ਚੁੱਕ ਲਾ ਓਏ, ਇਹਨੂੰ ਚੁੱਕ ਲਾ ਪਿੱਛੇ, ਗੋਦੀ ਚੁੱਕ ਲੈ ਇਹਨੂੰ। ਦੋਵੇਂ ਪਾਸੇ ਲੱਤਾ ਕਰਕੇ ਬਹਿ, ਗੋਦੀ ਚੁੱਕ ਲੈ ਇਹਨੂੰ। ਤੂੰ ਗਾੜੀ ਬਹਿ ਜਾ ਵੱਡੇ ਨਿੱਕੇ ਚਲੇ।
ਵਾੜੀ ਕਿੱਥੇ ਬਾਬਾ? ਬਾਬਾ
ਓਹੋ ਛੇਤੀ ਕਰੋ ਯਾਰ, ਤੁਸੀਂ ਤਾਂ ਇੱਥੇ ਸਾਰਾ ਟਾਈਮ ਲੰਘਾ ਦੇਣਾ ਵਾ ਅਗਲਿਆਂ ਨੇ ਬਾਅਦ ਚੋਂ ਉੱਥੇ ਫਿਰ ਕੁੱਟ ਪਟਾਕਾ ਹੋਊਗਾ ਭੈਣ ਚੋ। ਤੇ ਬਹਿ ਚੇਲਿਆ ਯਾਰ, ਉਹਦੀ ਸੱਸ ਨੇ ਆ ਜਾਣਾ, ਚੱਲੀਏਗਾ। ਚਲੋ ਉਹ ਪੈਰਾਂ ਓਹੋ ਤੇ ਧੱਕਾ ਲਾ ਚੱਲਿਆ, ਚੱਲ।
ਓਹੋ ਬਾਬਾ।
ਹੂੰ ਤਾਂ ਬਹਿ ਬਹਿ ਬਹਿ, ਇਧਰ ਆ ਭੱਜ ਗਿਆ। ਬਹਿ ਗਾ ਛੇਤੀ ਯਾਰ। ਚਲੋ ਵੇਖਦੇ ਆ ਭੈਣ ਸਵਾਲ ਕਰਦੇ ਕਿ ਨਹੀਂ ਸਾਡਾ। ਜੈ ਬਾਬਾ ਕਲਾ ਮਾਲਾ ਕਰਿਓ।
ਜੈ ਬਾਬਾ ਦਾ।
ਇਹ ਗੱਡੀ ਲੈਣੀ ਪੈਣੀ ਚੇਲਿਓ, ਏਦਾਂ ਨੀ ਗੱਲ। ਆਹ ਲੱਗਦਾ ਗੇਟ। ਹਾਂ ਵੈਸੇ ਚੱਲ ਬੈਲ ਮਾਰ ਮਾੜੀ।
ਹਾਂਜੀ, ਲੱਗਦਾ ਇਹੀ ਹੈ। ਬਾਬਾ ਘਰ ਤੇ ਬਾਬਾ ਪਤਾ ਲੱਗਣ ਡਿਆ ਆਹ ਸਕੂਟਰੀ ਖੜੀ।
ਕੋਈ ਗੱਲ ਨੀ ਚੇਲਿਆ, ਐ ਸਾਈਕਲ ਤੇ ਜਾਵਾਂ ਸਕੂਟਰੀ ਤੇ, ਟੈਨਸ਼ਨ ਨਾ ਲੈ।
ਲਾ Poonam, ਬਾਬੇ ਆਏ ਬਾਹਰ, ਚਲਾ ਜਾ।
ਹਾਂ ਚਲੋ ਬਾਬਾ ਵੇਖ ਕੇ ਅੰਦਰ ਨਹੀਂ ਆਏ ਬਾਬਿਆਂ।
ਆ।
ਭਰਾਵੋ ਬਾਬਾ ਡਾਇਨਾਮਿਕ ਬੁੱਢਾ ਯਾ ਬਾਬਾ ਕਾਲਾ ਵਾਲਾ ਯਾ
ਹੂੰ
ਬਾਬਾ ਜੀ ਰਾਹ ਲੱਭ ਗਿਆ ਸੀ ਨਾ ਸਾਡੇ ਘਰ ਦਾ।
ਬਾਬਾ ਕਾਲਾ ਵਾਲਾ।
ਲੱਭ ਗਿਆ ਵੀ ਬੀਬੀ।
ਬਾਬਾ ਜੀ ਆਓ ਅੰਦਰ ਮੰਜੀ ਤੇ ਬਹਿ ਜਾਓ ਬਾਬਾ ਜੀ।
ਠੀਕ
ਬੀਬੀ, ਮੈਂ ਤੁਹਾਡੇ ਕੋਠੇ ਤੇ ਕੰਪਰੈਸਰ ਵੇਖਣਾ ਤੇ ਏਸੀ ਨਹੀਂ ਲੱਗਾ ਕਿਤੇ?
ਹੋ ਗਿਆ।
ਹਾਂਜੀ ਬਾਬਾ ਜੀ ਲੱਗਾ ਏਸੀ ਲੱਗਾ ਸਾਡੇ।
ਕਿਤੇ ਏਸੀ ਚਲਾਓ ਬਾਬਾ।
ਬਹਿ ਜਾ ਬਹਿ ਜਾ ਬਾਬਾ ਜੀ, ਬਹਿ ਜਾਓ ਬਹਿ ਜਾਓ।
ਪਾਣੀ ਤਾਂ ਨਹੀਂ ਲਿਆਓ।
ਹਾਂ ਲਿਆਨੇ ਬਾਬਾ ਜੀ। ਚੱਲ ਦੀਦੀ ਪਾਣੀ ਤਾਂ ਨਹੀਂ ਲੈ ਆਈਏ। ਪਾਣੀ ਪੀਈਏ ਬਾਬਾ।
ਬਾਬਾ ਗੱਲ ਸੁਣ, ਇਹ ਬੀਬੀਆਂ ਵਾਹਵਾ ਤਗੜੇ ਘਰ ਦੀਆਂ ਲੱਗਦੀਆਂ, ਵੱਡਾ ਹੱਥ ਮਾਰਨਾ ਹੀ ਆ।
ਸੋਨਾ।
ਬਾਬਾ ਜੀ ਲਾਓ ਐਨਕਾਂ ਤੇ ਵੇਖੋ ਕੀ ਕੀ ਚੁੱਕਣਾ ਵਾ ਇੱਥੋਂ।
ਹੂੰ
ਉਹ ਬਾਹਰ ਸਕੂਟਰੀ ਲੱਗੀ ਆ।
ਤੇ ਬਾਬਾ ਅੰਦਰ ਏਸੀ
ਹੂੰ
ਯਾ ਪਿੱਛੇ ਵੇਖੋ ਬਾਬਾ ਜੀ ਐਲਸੀਡੀ ਵੀ ਲੱਗੀ ਆ।
ਤੇ ਨਾਲ ਉਹ ਵੇ ਕਿੱਡੀ ਸੋਹਣੀ ਮ- ਬਾਬਾ ਉਹ ਵਾਸ਼ ਮਸ਼ੀਨ ਪਈ ਆ।
ਤੈਨੂੰ ਦੱਸਿਆ ਤਾਂ ਚੇਲਿਆਂ ਨੂੰ ਬਾਰੀ ਚੋਂ ਕਢਾਵਾਂਗੇ ਸੋਨਾ, ਇਹ ਚੀਜ਼ਾਂ ਨੂੰ ਨਹੀਂ ਆਪਾਂ ਹੱਥ ਪਾਉਣਾ। ਹੈ ਤਗੜੇ ਆ, ਉਹਦਾ ਫੋਨ ਤੇ ਕਹਿੰਦੀ ਵੀ ਆਪਾਂ ਮਾੜੇ ਬਾਬਾ, ਹੈ ਤਗੜੇ ਆ।
ਉਹ ਗੱਲ ਆਹੋ ਬਾਬਾ, ਉਹ ਵੇਖ ਲਾ ਅੰਦਰ ਤੇ ਅੰਦਰ ਤੇ ਬਾਬਾ ਬੈੱਡ ਵੀ ਕਿਤੇ ਲਾਈਟਾਂ ਵਾਲੇ ਲੱਗੇ ਆ।
ਤੂੰ ਚੁੱਪ ਕਰ ਜਾ, ਇੱਥੇ ਗੱਲਾਂ 'ਚ ਲਿਆ ਕੇ ਨਾ ਇਹਨਾਂ ਨੂੰ ਸਭ ਕੁਝ ਕਢਾਉਣਾ। ਉਹ ਚੇਲਿਆ ਟੈਨਸ਼ਨ ਕੋ ਲੈਣਾ ਤੂੰ ਮੇਰੇ ਹੁੰਦਿਆਂ। ਉਦੋਂ ਵਾਲੀਆਂ ਲਵਾ ਲਈਆਂ ਸੀ ਨਾ, ਅੱਜ ਫਿਰ ਹਾਰ ਹਾਰ ਵੀ ਜਾਣਗੇ ਘਰੋਂ।
ਹਾਂ ਹੋਰ ਬਾਬਾ ਏਦਾਂ ਕਰਨਾ ਪੈਣਾ।
ਮੈਂ ਵੇਖ
ਹੋਰ ਬਾਬਾ ਤੋਲੀਆ ਕਿੱਡਾ ਸੋਹਣਾ।
ਤੇ ਹੋਰ ਮੈਂ ਗੱਲ ਸੁਣ ਚੇਲਿਓ, ਵੱਡੀ ਚੀਜ਼ ਕਿਸੇ ਨੂੰ ਨਹੀਂ ਹੱਥ ਪਾਉਣਾ। ਜੇ ਕਿਸੇ ਨੇ ਜਾਂ ਖੜਦੇ ਵੇਖ ਲਿਆ ਨਾ ਤੇ ਉਹਨੇ ਕਹਿਣਾ ਇਹਦੇ ਬਾਬੇ ਲਟੇਰੇ ਆ।
ਹੂੰ
ਜੇ ਉਹ ਕੰਨਾਂ 'ਚ ਸੋਨਾ ਪਾ ਸਕਦੇ ਆ ਤੇ ਇਹਦਾ ਮਤਲਬ ਗਲਾਂ 'ਚ ਵੀ ਪਾਉਂਦੇ ਹੋਣਗੇ।
ਹੂੰ
ਹਾਂਜੀ ਬਾਬਾ ਜੀ।
ਗਲਾਂ ਵਾਲਾ ਤੁਸੀਂ ਟੈਨਸ਼ਨ ਨਾ ਲਓ, ਦੋ ਤਿੰਨ ਤੋਲੇ ਦੇ ਲੈ ਕੇ ਜਾਵਾਂਗੇ, ਭਾਵੇਂ ਬਾਬਾ ਸੱਚਾ ਤੇ ਭਾਵੇਂ ਝੂਠਾ। ਤੁਹਾਨੂੰ ਤੁਸੀਂ ਵੇਖੀ ਜਾ ਹੁਣ ਬੰਦਾ ਕੀ ਇੱਥੇ।
ਬਾਬਾ ਇੰਨਾ ਟਾਈਮ ਹੋ ਗਿਆ, ਪਾਣੀ ਲਿਆਉਣ ਕਿ ਸਕ੍ਰੈਚ ਪਾਣੀ ਦੇ ਬਣਾਉਣ ਲੱਗ ਪਏ ਕਿਤੇ?
ਉਹ ਵੇਖੀ ਉਹਨਾਂ ਦੀ ਪੂਰੀ ਸੇਵਾ ਕਰਨੀ ਬਾਬਿਆਂ ਦੀ।
ਏਦਾਂ ਹੀ ਲੱਗਦਾ ਮੈਨੂੰ।
ਉਹ ਤੇ ਪੂਰੀਆਂ ਤੇਰੀਆਂ ਫੇਂਡੀਆਂ ਵੀ ਬਾਬਾ ਰੈਸਲੀ ਹੈ, ਪਤਾ ਤੈਨੂੰ ਬਾਹਰ ਹੀ ਲੱਗਣਾ ਇਹ ਲੁੱਟ ਕੇ ਲੈ ਗਿਆ ਬਾਬਾ।
ਬਾਬਾ
ਬਾਬਾ ਆਪਾਂ ਉਹਨਾਂ ਦਾ ਧਿਆਨ ਭਟਕਾਵਾਂਗੇ ਤੇ ਤੂੰ ਉਦੋਂ ਬਾਰੀ ਉਹਨਾਂ ਤੋਂ ਸੋਨਾ
ਉਹ ਨਹੀਂ
ਬਾਬਾ ਨਾਲੇ ਗੱਲ।
ਕੱਢ ਲਈ।
ਨਹੀਂ, ਆਪਾਂ ਨਹੀਂ ਉਹ ਆਪ ਲਿਆਉਣ ਗਿਆ, ਜਾਂ ਕਾਲਾ ਜਿਹਾ ਮਾਰਾਂਗੇ ਨਾ, ਆਹ ਆਪ ਚੀਜ਼ਾਂ ਕੱਢ ਕੇ ਲਿਆਉਣ ਗਿਆ।
ਹੂੰ,
ਟੈਨਸ਼ਨ ਨਾ ਲੈ, ਇੰਨੇ ਕੁ ਜੋਗਾ ਹੈਗਾ ਤੁਹਾਡਾ ਬਾਬਾ।
ਠੀਕ ਆ।
ਹੂੰ ਚਲੋ
ਬੀਬੀ ਇੰਨਾ ਟਾਈਮ ਹੈ?
ਮਿਹਰਬਾਨੀ।
ਬਾਬਾ ਜੀ ਨਿੰਬੂ ਪਾਣੀ ਬਣਾਉਣ ਡੈ ਪਏ ਤਾਂ ਟਾਈਮ ਲੱਗ ਗਿਆ।
ਬਾਬਾ ਜੀ
ਓਕੇ ਠੀਕ ਠੀਕ।
ਠੀਕ ਆ ਬੀਬੀ।
ਬੀਬੀ ਨਿੰਬੂ ਪਾਣੀ ਤੇ ਬੜਾ ਸਵਾਦ ਈ।
ਬਾਬਾ ਜੀ ਸਪੈਸ਼ਲ ਤੁਹਾਡੇ ਵਾਸਤੇ ਬਣਾਇਆ ਸੀ।
ਆ ਲਓ ਬੀਬੀ।
ਬਾਬਾ ਜੀ ਹੁਣ ਇੱਥੇ ਕਰਨਾ ਕਿ?
ਨਹੀਂ ਬੀਬੀ, ਇੱਦਾਂ ਕਰੋ, ਤੁਸੀਂ ਹੁਣ ਸਮੱਗਰੀ ਦੇ ਦਿਓ, ਹਵਨ ਅਸੀਂ ਆਪਣੇ ਡੇਰੇ ਕਰ ਲਾਂਗੇ। ਇੱਥੇ ਅਸੀਂ ਜਲ ਦੇ ਛਿੱਟੇ ਮਾਰ ਦਿੰਦੇ ਹਾਂ ਤੇ ਉਹ ਜਿਹੜੀ ਚੀਜ਼ ਅਸੀਂ ਘੇਰ ਕੇ ਲੈ ਜਾਂਗੇ। ਤੇ ਤੁਸੀਂ ਹੁਣ ਤੁਹਾਨੂੰ ਪਤਾ ਹੀ ਆ ਕੀ ਕੀ ਲਿਆਉਣਾ, ਲੈ ਆਓ ਜਾ।
ਤੇ ਬਾਬਾ ਜੀ ਸਾਡੀ ਸੱਸ ਸਾਡੇ ਵਾਸਤੇ ਹੋ ਜਾਊਗੀ ਨਾ?
ਮੈਂ ਕਿਹਾ ਪੂਰੀ ਹੋਊਗੀ, ਤੁਸੀਂ ਸੋਨਾ ਤੇ ਰੱਖੋ ਬਾਬੇ ਨਾਲ ਦੀ ਤਲੀ ਤੇ।
ਤੁਹਾਡੀ
ਬਾਬਾ ਜੀ ਸੋਨਾ ਹੀ ਕਿੱਦਾਂ ਦੇ ਸਾਡੇ ਕੋਲ ਤਾਂ ਹੈ ਨਹੀਂ ਆ।
ਸੱਸ ਤੁਹਾਡੀ, ਮੈਂ ਕਿਹਾ ਤੁਹਾਡੀ ਸੱਸ ਅੱਗੇ ਪਿੱਛੇ ਤੁਰੂਗੀ, ਤੁਹਾਨੂੰ ਜਿੰਨਾ ਬਾਬੇ ਨੂੰ ਚੜਾਵਾ ਦਊਗੀ ਨਾ, ਉਹ ਤੋਂ ਦੁੱਗਣਾ ਤੁਹਾਨੂੰ ਲੈ ਕੇ ਦਊਗੀ ਉਹ।
ਤੁਹਾਡੀ ਸਾਜੇ ਤੁਸੀਂ ਐ ਕਰੋਗੇ ਖੜੀ ਹੋਊਗੀ, ਐ ਕਰੋਗੇ ਬਹਿਊਗੀ, ਏਦਾਂ ਨਾ ਆਪਾਂ ਜਦ ਤੁਰਾਂਗੇ।
ਹਾਂ ਨਹੀਂ ਨਹੀਂ, ਇੰਨ- ਇੰ- ਇੰਨੀ ਵੀ ਨਹੀਂ ਕਿਲੀ ਜਾਣੀ। ਚਲੋ ਤੁਹਾਡੇ ਲਈ ਪ੍ਰਸ਼ਾਦ ਲਿਆਂਦਾ ਇੱਕ ਪੁੜੀ, ਉਹ ਦੋਵੇਂ ਜਣੀਆਂ ਪਾਣੀ 'ਚ ਘੋਲ ਕੇ ਪੀ ਕੇ ਆਓ, ਫਿਰ ਤੁਹਾਨੂੰ ਦੱਸਦੇ ਕੱਢ ਚੱਲੇ ਪੁੜੀ।
ਆ ਲਓ ਬੀਬੀ।
ਦੇ ਬੀਬੀ ਨੂੰ ਜਾਓ।
ਬੀਬੀ ਇਹ ਅੱਧੀ ਅੱਧੀ ਪੀਣੀ ਦੋਵਾਂ ਨੇ।
ਹਾਂ ਬਾਬਾ ਜੀ ਠੀਕ ਆ ਬਾਬਾ ਜੀ ਠੀਕ।
ਹਾਂ ਕੋਈ ਨੀ, ਜਾਓ।
ਚਲੋ ਦੀਦੀ।
ਉਹ ਚਲ ਗਿਆ, ਹੁਣ ਬਹਿ ਗਈ।
ਉਹ ਰੁਕ ਜੋ, ਹਾਲੇ ਉਹਨਾਂ ਸਮਾਨ ਲੈ ਕੇ ਆਉਣਾ, ਵਾਸਿਸ ਹੋ ਗਈਆਂ ਵਾ। ਚੀਜ਼ ਇਹੋ ਜਿਹੀ ਦਿੱਤੀ ਆ ਵੀ ਆਪਣੇ ਅੰਦਰੋਂ ਸਾਰਾ ਸੋਨਾ ਕੱਢ ਕੇ ਲਿਆਉਣਗੀਆਂ।
ਆ ਵਾ ਪਾ ਕੇ ਕੀ ਦਿੱਤਾ ਸੀ ਪੂੜੀ ਚ?
ਉਹ ਕੋਈ ਨਹੀਂ ਚੇਲਿਆ, ਤੈਨੂੰ ਡੇਰੇ ਆ ਕੇ ਦੱਸਾਂਗੇ, ਇਹਨਾਂ ਕਾਹਲਾ ਕਿਉਂ ਪੈਣਾ, ਠੀਕ ਆ? ਆ ਝੋਲੀ ਭਰ ਕੇ ਖੜਨੀ ਆਪਾਂ ਸੋਨੇ ਨਾਲ।
ਉਹਦਾ ਅੱਗੇ ਇਹ ਬਾਬਾ ਅੱਗੇ ਅੱਗੇ ਚੀਜ਼ ਨਾ ਭਾਈ, ਪਤਾ ਨਹੀਂ ਕੀ ਕੀ ਹੁੰਦਾ ਹੀ ਮੈਨੂੰ।
ਉਹ ਕੋਈ ਗੱਲ ਨਹੀਂ, ਤੂੰ ਰੱਖ ਢੱਕ ਕੇ ਇੱਥੇ ਹੀ ਮਾਲ ਪਾ ਕੇ ਖੜਨਾ। ਹਾਂ, ਉਹ ਨਹੀਂ ਖੜਾਂਗੇ।
ਬਾਬਾ ਗੱਲ ਸੁਣਨਾ ਮੇਰੀ, ਹੁਣ ਤੇ ਭਰਾਵਾ ਆ ਗਿਆ ਲੁੱਟ ਲੈਣ ਲੱਗਾ, ਹੁਣ ਤੇ ਸਾਨੂੰ ਪਤਾ ਲੈ ਲੈ ਪਜਾਮੇ ਮੈਂ।
ਉਹ ਅੱਜ ਸੋਨਾ ਮਿਲ ਗਿਆ ਤੇ ਤੈਨੂੰ ਦੱਸਾਂ ਮੈਂ ਗੱਡੀ 'ਚ ਹੋ ਜਾਣਾ ਆਪਾਂ।
ਆ ਵੇ ਤੂੰ ਮੈਨੂੰ
ਕਿੱਦਾਂ ਦੀ ਗੱਲ ਕਰਦਾ ਚੇਲਿਆ, ਸਾਈਕਲ ਤੋਂ ਗੱਡੀ ਤੱਕ ਹੋ ਜਾਣਾ।
ਗੱਡੀ ਗੱਡੀ ਆਪਾਂ ਕੋਈ ਛੋਟੀ ਮੋਟੀ ਨੀ, ਆਪਾਂ ਫੋਰਚੂਨਰ ਲੈਣੀ ਸਿੱਧੀ ਯਾਰ।
ਫੋਰਚੂਨਰ ਵਾਸਤੇ ਉਹ ਤੁਸੀਂ ਲੜਨੇ ਡੈ ਪੈਂਦੇ ਜਿੱਥੇ ਜਾਂਦੇ, ਕਿਸੇ ਘਰ ਬਾਹਰ ਤੇ ਵੇਖ ਲਿਆ ਕਰੋ, ਅਸੀਂ ਕਿਸੇ ਦੇ ਘਰ ਆਏ ਆ।
ਫੋਰਚੂਨਰ ਨਹੀਂ ਲੈਣੀ, ਮਰਸੀਡੀਜ਼ ਲੈਣੀ ਆ।
ਬਹਿ ਆਰਾਮ ਨਾਲ ਦੇ ਕੀ ਆ ਵੇ,
ਬਾਬਾ ਤੂੰ ਨਾਲੇ ਕਦੀ ਆਨਾ ਬਹਿ, ਕਦੀ ਆਨਾ ਖਲੋ।
ਬਹਿ ਜਾਓ ਯਾਰ ਤੁਸੀਂ ਬਹਿ ਜਾਓ, ਤੁਹਾਡਾ ਨਹੀਂ ਕੋਈ ਬੰਦੇ ਸਮਝ ਲੱਗਦੀ, ਬਹਿ ਜਾਓ।
ਜਾ ਬਾਬਾ ਤੇਰਾ ਮੈਂ ਕਰਨਾ ਦਾ
ਹਾਂ
ਚੱਲ ਪੂਨਮ ਭਾਵੇ ਚਾਹ, ਬਾਬਿਆਂ ਨੇ ਸਾਡੇ ਲਈ ਪ੍ਰਸ਼ਾਦ ਬਣਾ ਕੇ ਲਿਆਂਦਾ ਈ ਆ, ਪੀ ਲਈਏ।
ਆ ਲਓ ਜੀ ਕੋਲ।
ਪੂਨਮ, ਬਾਬਿਆਂ ਨੂੰ ਪੁੱਛ ਲਈਏ ਪਹਿਲਾਂ ਕਿ ਫੁਲਕਾ ਛਕਣਾ ਪਹਿਲਾਂ ਕਿ ਚਾਹ ਪਾਣੀ ਪਿਆ ਲਈਏ ਪਹਿਲਾਂ?
ਠੀਕ ਆ, ਚੱਲ ਪੁੱਛ ਆਨੇ।
ਆ ਜਾ, ਪੁੱਛ ਉਹਨੇ ਪਹਿਲਾਂ।
ਹਾਂਜੀ।
ਬਾਬਾ ਜੀ, ਆਪਾਂ ਪ੍ਰਸ਼ਾਦ ਛਕ ਆਏ ਤੁਹਾਡਾ।
ਹੂੰ
ਹਾਂ,
ਬਾਬਾ ਜੀ, ਉਹਨਾਂ ਦੇ ਸਿਰ ਪੀੜ ਬੜੀ ਹੋਣ ਡਈ ਆ।
ਕੋਈ ਨਹੀਂ, ਬਹੁਤ ਤੁਹਾਨੂੰ ਫਾਂਡਾ ਕਰ ਦਿੰਦੇ, ਬਹਿ ਜਾਓ ਬਹਿ ਜਾਓ।
ਠੀਕ ਆ ਬਾਬਾ ਜੀ।
ਪਿੱਛੇ ਹੋ ਚਲਿਆ ਫੜਾ ਕੰਮ ਕਿੱਥੇ ਕੀ ਹੋਇਆ? ਚਲੋ ਅੱਖਾਂ ਤੁਸੀਂ ਮੇਰੇ ਚੇਲੇ, ਤੁਸੀਂ ਮੇਰੇ ਬਰਾਬਰ ਬੈਠੇ, ਉੱਠ ਕੇ ਬਹੋ। ਕੀ ਕਹਿਣਗੇ, ਕੀ ਕਹਿਣਗੇ ਉਹ?
ਬਾਬਾ ਕੀ ਹੋ ਗਿਆ, ਬਹਿਣ ਲੱਗੇ ਆ?
ਉੱਠ ਕੇ ਬਹੋ ਤੁਸੀਂ, ਖਲੋ ਜਾ ਦੋਵੇਂ ਨੇ। ਚਲੋ ਵਾਹ ਠੀਕ, ਚਲੋ ਫਾਂਡਾ ਕਰ ਦਿੰਦੇ। ਜੈ ਹੱਡੀ ਪੀੜ ਬੀਬੀਓ,
ਬਾਬਾ ਜੀ, ਸਿਰ ਤੇ ਸਗੋਂ ਜ਼ਿਆਦਾ ਪੀੜ ਕਰਨ ਅੱਗੇ ਨਾਲੋਂ ਵੀ।
ਬਸ ਇੱਕ ਦੋ ਮਿੰਟ ਬੀਬਾ ਹੋਰ ਆ, ਐ ਪੂਰੀ ਨੀਂਦ ਨਾਲ ਸੌਂਗੇ ਚੈਨ ਨਾਲ ਦੀ।
ਬਾਬਾ ਜੀ, ਹੱਥ ਚੱਕਰ ਆਉਣ ਲੱਗ ਗਿਆ।
ਨਹੀਂ ਨਹੀਂ ਹੋ ਜੂ ਠੀਕ, ਕੋਈ ਗੱਲ ਨਹੀਂ, ਐ ਆਰਾਮ ਦੀ ਨੀਂਦ ਸੌਂਗੀਆਂ ਤੁਸੀਂ ਦੋਵੇਂ ਜਾਣੀਆਂ।
ਪੂਨਮ, ਬਾਬੇ ਨੇ ਲੱਗਦਾ ਕੁਛ ਦੇਤਾ ਹੀ ਆਪਾਂ ਨੂੰ।
ਉਹ ਨਹੀਂ ਬਾਬਾ ਨਹੀਂ ਇਹੋ ਜਿਹਾ ਦੇਖਦਾ ਤੁਹਾਨੂੰ। ਦੋ ਮਿੰਟ ਰੁਕ ਜਾਓ ਬੀਬਾ, ਤੁਹਾਡਾ ਹੁਣੇ ਸਿਰ ਵੀ ਹਟ ਜਾਂਦਾ। ਬਸ ਇੱਕ ਦੋ ਮਿੰਟ ਹੁਣੇ ਹਟੇਗਾ।
ਮੇਰੇ ਤੇ ਜ਼ਿਆਦਾ ਪੀੜ ਹੋਣ ਡਿਆ ਪਿਆ ਸਿਰ।
ਇਹ ਇੱਕ ਦਾ ਤੇ ਹੋ ਗਿਆ, ਇਹਦਾ ਵੀ ਹੋ ਗਿਆ। ਹੁਣ ਲੱਗਣਗੇ ਚੇਲਿਆ ਲੁੱਗੇ, ਲੈ ਦਾਂਗੇ ਤੈਨੂੰ ਹੁਣ ਪਜਾਮੇ ਜਿੰਨੇ ਕਹੇਗਾ। ਚਲੋ ਕਰੀਏ ਅਲਮਾਰੀ ਦਾ ਸਫਾਇਆ, ਉਠੋ।
ਚਲੋ ਬਾਬਾ।
ਮੇਰੀ ਗੱਲ ਸੁਣੋ ਚੇਲਿਓ, ਹੱਸਣਾ ਬੰਦ ਕਰੋ, ਛੇਤੀ ਸਫਾਇਆ ਕਰੋ, ਆਣਾ ਜਾਏ ਇਹਨਾਂ ਦੀ ਸੱਸ ਨਾ ਆ ਜੇ, ਹੁਣ ਇੱਥੇ ਰਫੜ ਪੈ ਜਾਊਗਾ।
ਬਾਬਾ ਗੱਲ ਸੁਣ, ਸਾਨੂੰ ਹੁਣ ਤੂੰ ਇਹਨਾਂ ਅੰਦਰ ਲੱਭਿਆ, ਇਹਨਾਂ ਦਾ ਦਾਦੇ ਅਲਮਾਰੀ ਕਿੱਥੇ ਆ?
ਉਹ ਇੱਧਰ ਲੈ ਅੰਦਰ ਅਲਮਾਰੀ ਇਹਨਾਂ ਦੀ, ਚਲੋ ਉਠੋ, ਹੌਲੀ ਹੌਲੀ ਹੌਲੀ। ਵੱਡੀਆਂ ਚੇਲੀਆਂ ਕੁਛ ਨਹੀਂ ਗਿਆ ਕੋਈ ਚੇਲਿਓ, ਚੰਗੀ ਤਰ੍ਹਾਂ ਸਫਾਇਆ ਕਰਤਾ ਨਾ, ਇੱਕ ਚੀਜ਼ ਨਹੀਂ ਰਹਿਣ ਦੇਣੀ।
ਉਹ ਨਹੀਂ ਬਾਬਾ ਚੱਲ ਚੱਲ ਉਹ ਚੱਲ ਗਾ। ਉਹ ਨਹੀਂ ਬਾਬਾ ਚੱਲ, ਇਧਰੋਂ ਕੋਈ ਚੀਜ਼ ਵੇਖ ਕੇ ਆਇਆ।
ਚਲੋ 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 ਚਲੋ। ਉਹ ਨਹੀਂ ਨਹੀਂ ਆ ਜਾ, ਗਾਂਹ ਛਿੱਤਰ ਵੱਜਣਗੇ, ਆ ਜਾ, ਢਾਵਾਂਗੇ ਚੱਲ।
ਹੁਣ ਚੱਪਲਾਂ ਰਹਿ ਗਈਆਂ।
ਓਏ ਆ ਜਾ ਸਾਲਿਆ, ਨਵੇਂ ਬੂਟ ਲੈ ਦਾਂਗਾ ਤੈਨੂੰ, ਚੱਪਲਾਂ ਲੱਭਣ ਡਿਆ ਵਾ, ਭੱਜ ਜਿਹੜੇ ਅੱਗੇ।
ਬਾਬਾ ਨਾਈਕੀ ਦੇ ਲੈਣ।
ਭੱਜੋ।